ਇਹ ਗੱਲ ਦੱਸਦੇ ਬੜਾ ਫਖਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਪੂਰੇ ਦੇਸ਼ ਦੀ ਇਕਲੌਤੀ ਇਹੋ ਜਿਹੀ ਪਾਰਟੀ ਹੈ ਜਿਹਨੇ ਪਹਿਲੀ ਵਾਰ ਇਦਾਂ ਦੇ ਕੰਮ ਕੀਤੇ ਜੋ ਦੇਸ਼ ਦੇ ਲੋਕਾਂ ਨੇ ਪਹਿਲਾਂ ਕਦੀ ਵੇਖੇ ਨਹੀਂ ਸੀ।
ਹੂੰ
ਬਿਜਲੀ ਦੇ ਜ਼ੀਰੋ ਬਿੱਲ, ਪ੍ਰਾਈਵੇਟ ਸਕੂਲਾਂ ਨਾਲੋਂ ਸ਼ਾਨਦਾਰ ਦਿੱਲੀ ਦੇ ਸਰਕਾਰੀ school, world class health care system, Delhi 'ਚ ਲੇਡੀਜ਼ ਦੇ ਬੱਸਾਂ ਵਿੱਚ ਕਿਰਾਏ ਨਹੀਂ ਲੱਗਦੇ, ਸ਼ਾਨਦਾਰ ਮੁਹੱਲਾ ਕਲੀਨਿਕ ਨੇ, ਸਰਕਾਰ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਉਂਦੀ ਹੈ।
ਹੂੰ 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 ਹੂੰ
ਮੇਰੀ ਇਹ ਕੋਸ਼ਿਸ਼ ਰਹਿੰਦੀ ਕਿ ਮੈਂ ਆਪਣੇ ਹਲਕੇ ਦੇ ਹਰ ਪਰਿਵਾਰ ਦੇ ਨਾਲ ਇਹੋ ਜਿਹਾ ਰਿਲੇਸ਼ਨ ਬਣਾ ਕੇ ਚੱਲਾਂ ਕਿ ਉਧਰ ਦੇ ਉਸ ਪਰਿਵਾਰ ਨੂੰ ਲੱਗੇ ਵੀ ਇਹ ਸਾਡੇ ਪਰਿਵਾਰ ਦਾ ਜੀ ਹੈ, ਇਹ ਸਾਡੇ ਪੁੱਤ ਵਰਗਾ, ਸਾਡੇ ਭਰਾ ਵਰਗਾ। ਇਹ ਮੇਰੀ ਕੋਸ਼ਿਸ਼ ਨਿਰੰਤਰ ਜਾਰੀ ਰਹਿੰਦੀ ਹੈ ਤੇ ਆਹੀ ਮੈਨੂੰ ਲੱਗਦਾ ਕਿ ਉਹ ਲੋਕਾਂ ਦਾ ਪਿਆਰ ਹਰ ਦਿਨ ਵੱਧਦਾ ਜਾ ਰਿਹਾ।
ਹੂੰ ਹੂੰ
ਜਿੱਦਾਂ ਤੁਸੀਂ ਕਿਹਾ, ਪਹਿਲਾ ਇਲੈਕਸ਼ਨ ਮੈਂ ਲੜਿਆ ਤੇ ਮੇਰਾ ਦੋ ਹਜ਼ਾਰ ਤੇ ਅਠਾਸੀ ਵੋਟਾਂ ਦਾ ਮਾਰਜਨ ਸੀ।
ਹੂੰ
ਲੋਕਾਂ ਨੇ ਥੋੜਾ ਚਿਰ ਮੇਰਾ ਕੰਮ ਵੇਖਿਆ ਤੇ ਅਗਲੀ ਇਲੈਕਸ਼ਨ ਵਿੱਚ ਉਹਦਾ ਉਹਨੂੰ ਦਸ ਗੁਣਾ ਵਧਾ ਦਿੱਤਾ, ਸਿੱਧਾ ਉਹਨੂੰ ਵੀਹ ਹਜ਼ਾਰ ਵੋਟਾਂ ਦਾ ਮਾਰਜਨ ਕਰਤਾ।
ਜੀ
ਦੋ ਵਾਰੀ ਐਮਐਲਏ ਰਹਿਣ ਤੋਂ ਬਾਅਦ ਹੋਰ ਵਾਰੀ ਲੋਕਾਂ ਦਾ ਪਿਆਰ ਹੋਰ ਵਧਿਆ ਤੇ ਤੀਜੇ ਇਲੈਕਸ਼ਨ 'ਚ ਪੰਜਾਹ ਪਰਸੈਂਟ ਹੋਰ ਵਧਿਆ ਤੇ ਉਹ ਤੀਹ ਹਜ਼ਾਰ ਦੇ ਆਸ-ਪਾਸ ਉਹ ਮਾਰਜਨ ਪਹੁੰਚ ਗਿਆ।
ਹੂੰ ਹੂੰ
ਤੇ ਹੁਣ ਫਿਰ ਉਹ ਸਿਲਸਿਲਾ ਜਾਰੀ ਹੈ ਤੇ ਆਸ਼ੀਰਵਾਦ ਦੇਣ ਨੂੰ ਲੋਕ ਤਿਆਰ ਨੇ।
ਆਪਣੀ ਵੀ ਹੈਟ੍ਰਿਕ ਲਗਾਈ ਔਰ ਸਰਕਾਰ ਦੀ ਵੀ ਹੈਟ੍ਰਿਕ ਲਗਵਾਈ। ਮੇਰੇ ਨਾਲ ਜਰਨੈਲ ਸਿੰਘ ਨੇ, ਵਿਧਾਇਕ ਨੇ ਔਰ ਚੌਥੀ ਵਾਰ ਆਪਣੀ ਸਿਆਸੀ ਕਿਸਮਤ ਦਿੱਲੀ ਦੇ ਅਖਾੜੇ ਦੇ ਵਿੱਚ ਅਜਮਾ ਰਹੇ ਨੇ। ਮੈਂ ਇਸ ਕਰਕੇ ਕਹਿ ਰਿਹਾ ਹੈਟ੍ਰਿਕ ਦਾ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਪਹਿਲੀ ਵਾਰ ਸਰਕਾਰ ਬਣੀ ਸੀ ਤਾਂ ਜਰਨੈਲ ਸਿੰਘ ਜਿੰਨੀਆਂ ਵੋਟਾਂ ਤੇ ਜਿੱਤੇ, ਜਦੋਂ ਅਗਲੀ ਵਾਰ ਇਲੈਕਸ਼ਨ ਹੋਇਆ ਇਹ ਤੋਂ ਵੱਧ ਵੋਟਾਂ ਪਈਆਂ, ਜਦੋਂ ਤੀਜੀ ਵਾਰ ਹੋਇਆ ਤੇ ਇਸ ਤੋਂ ਵੱਧ ਵੋਟਾਂ ਪਈਆਂ। ਤਾਂ ਆਮ ਤੌਰ ਤੇ ਹੁੰਦਾ ਜਿਹੜਾ ਪਹਿਲੀ ਵਾਰ ਵਿਧਾਇਕ ਜਿੱਤ ਜੇ, ਆਮ ਤੌਰ ਤੇ ਉਹਦੀ ਨਾਰਾਜ਼ਗੀ ਜਿਹੜੀ ਆਪਣੇ ਲੋਕਾਂ ਦੇ ਵਿੱਚ ਹੋ ਜਾਂਦੀ ਆ। ਬਹੁਤ ਸਾਰੇ ਲੋਕਾਂ ਨੂੰ ਦੂਜੀ ਵਾਰ ਪੌੜੀਆਂ ਚੜ੍ਹਨ ਦਾ ਵਿਧਾਨ ਸਭਾ ਦੀਆਂ ਮੌਕਾ ਵੀ ਨਹੀਂ ਮਿਲਦਾ, ਪਰ ਇਹ ਲਗਾਤਾਰ ਤੀਜੀ ਵਾਰ ਜਿੱਤੇ, ਪਹਿਲੇ ਦੇ ਮੁਕਾਬਲੇ ਤੀਜੀ ਵਾਰ ਵੋਟਾਂ ਦੇ ਵਿੱਚ ਇਜ਼ਾਫਾ ਹੋਇਆ ਔਰ ਚੌਥੀ ਵਾਰ ਕਿਸਮਤ ਅਜਮਾ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਸਿਆਸਤ ਦਾ ਦਿਮਾਗ ਵੀ ਕਹੇ ਜਾਂਦੇ ਨੇ ਔਰ ਪ੍ਰਭਾਰੀ ਨੇ ਚੰਡੀਗੜ੍ਹ ਦੇ ਵੀ ਔਰ ਦੇਖਦੇ ਨੇ, ਪੂਰਾ ਸੰਗਠਨ ਦੇਖਦੇ ਨੇ। ਸਰਦਾਰ ਜਰਨੈਲ ਸਿੰਘ ਮੇਰੇ ਨਾਲ ਨੇ, ਵਿਧਾਇਕ ਨੇ। ਜਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਬਹੁਤ ਮਿਹਰਬਾਨੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਲੋਕਾਂ ਦੇ ਵਿੱਚ ਵੀ ਗਏ ਜੀ, ਅਸੀਂ ਚਰਚਾ ਕਾਫੀ ਸੁਣ ਰਹੇ ਸੀ ਔਰ ਜਿਹੜਾ ਅਸੀਂ ਨਤੀਜਾ ਥੋੜਾ ਜਿਹਾ ਗੂਗਲ ਕੀਤਾ ਤਾਂ ਪਤਾ ਲੱਗਾ ਕਿ ਦੋ ਹਜ਼ਾਰ ਚੌਦਾਂ ਦਾ ਨਤੀਜਾ ਅਗਲੇ ਇਲੈਕਸ਼ਨ 'ਚ ਬਦਲ ਗਿਆ, ਹੈਟ੍ਰਿਕ 'ਚ ਤੋਂ ਵੱਧ ਬਦਲ ਗਿਆ ਔਰ ਲੋਕ ਕਹਿ ਰਹੇ ਨੇ ਇਸ ਵਾਰ ਵੀ ਜਿਹੜਾ ਨਤੀਜਾ ਆਵੇਗਾ ਜਰਨੈਲ ਸਿੰਘ ਪੂਰੇ ਦਿੱਲੀ ਦੇ ਜਿਹੜੇ ਐਮਐਲਏ ਜਿੱਤਣਗੇ ਉਹਨਾਂ ਤੋਂ ਵੱਧ ਵੋਟਾਂ, ਸਭ ਤੋਂ ਰਿਕਾਰਡ ਜਿਹੜਾ ਮਾਰਜਨ ਹੋਵੇਗਾ। ਮੈਂ ਇਹੋ ਜਿਹੀ ਗਿੱਦੜ ਸਿੰਗੀ ਪੁੱਛਣਾ ਚਾਹੁੰਦਾ ਜੀ, ਕਿਹੜੀ ਗਿੱਦੜ ਸਿੰਗੀ ਆ ਜਰਨੈਲ ਸਿੰਘ ਕੋਲੇ?
ਵੇਖੋ, ਇਹਦੇ 'ਚ ਮੇਰੇ ਇਲਾਕੇ ਦੇ ਲੋਕਾਂ ਦਾ ਪਿਆਰ ਹੈ, ਵਾਹਿਗੁਰੂ ਦੀ ਮਿਹਰ ਹੈ ਤੇ ਸਾਡੀ ਪਾਰਟੀ ਦੇ ਕੰਮ ਨੇ, ਸਾਡੀ ਸਰਕਾਰ ਦੇ ਕੰਮ ਨੇ।
ਹੂੰ ਹੂੰ
ਮੈਨੂੰ ਇਹ ਗੱਲ ਦੱਸਦੇ ਬੜਾ ਫਖਰ ਹੁੰਦਾ ਕਿ ਆਮ ਆਦਮੀ ਪਾਰਟੀ ਪੂਰੇ ਦੇਸ਼ ਦੀ ਇਕਲੌਤੀ ਇਹੋ ਜਿਹੀ ਪਾਰਟੀ ਹੈ ਜਿਹਨੇ ਪਹਿਲੀ ਵਾਰ ਇਦਾਂ ਦੇ ਕੰਮ ਕੀਤੇ ਜੋ ਦੇਸ਼ ਦੇ ਲੋਕਾਂ ਨੇ ਪਹਿਲਾਂ ਕਦੀ ਵੇਖੇ ਨਹੀਂ ਸੀ।
ਹੂੰ ਹੂੰ
ਬਿਜਲੀ ਦੇ ਜ਼ੀਰੋ ਬਿੱਲ, ਪ੍ਰਾਈਵੇਟ ਸਕੂਲਾਂ ਨਾਲੋਂ ਸ਼ਾਨਦਾਰ ਦਿੱਲੀ ਦੇ ਸਰਕਾਰੀ school, world class health care system, Delhi 'ਚ ਲੇਡੀਜ਼ ਦੇ ਬੱਸਾਂ ਵਿੱਚ ਕਿਰਾਏ ਨਹੀਂ ਲੱਗਦੇ, ਸ਼ਾਨਦਾਰ ਮੁਹੱਲਾ ਕਲੀਨਿਕ ਨੇ, ਸਰਕਾਰ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਉਂਦੀ ਹੈ।
ਹੂੰ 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 ਹੂੰ
ਇਹ ਸਾਰੇ ਕੰਮ ਕਿਸੇ ਸੂਬੇ ਦੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤੇ। ਦੇਸ਼ ਆਜ਼ਾਦ ਹੋਏ ਪਝੱਤਰ ਸਾਲ ਨਾਲੋਂ ਵੱਧ ਹੋ ਗਏ, ਬਹੁਤ ਵਾਰੀ ਇਲੈਕਸ਼ਨ ਹੋਏ, ਵੱਖ-ਵੱਖ ਪਾਰਟੀਆਂ ਨੇ ਸਰਕਾਰਾਂ ਬਣਾਈਆਂ, ਪਰ ਲੋਕਾਂ ਨੇ ਇਹੋ ਜਿਹੀ ਸਰਕਾਰ ਪਹਿਲਾਂ ਕਦੀ ਵੇਖੀ ਨਹੀਂ।
ਹੂੰ ਹੂੰ
ਸਰਕਾਰ ਦੇ ਕੰਮਾਂ ਤੋਂ ਇਲਾਵਾ ਮੇਰੀ ਇਹ ਕੋਸ਼ਿਸ਼ ਰਹਿੰਦੀ ਕਿ ਮੈਂ ਆਪਣੇ ਹਲਕੇ ਦੇ ਹਰ ਪਰਿਵਾਰ ਦੇ ਨਾਲ ਇਹੋ ਜਿਹਾ ਰਿਲੇਸ਼ਨ ਬਣਾ ਕੇ ਚੱਲਾਂ ਕਿ ਉਧਰ ਦੇ ਉਸ ਪਰਿਵਾਰ ਨੂੰ ਲੱਗੇ ਵੀ ਇਹ ਸਾਡੇ ਪਰਿਵਾਰ ਦਾ ਜੀ ਹੈ, ਇਹ ਸਾਡੇ ਪੁੱਤ ਵਰਗਾ, ਸਾਡੇ ਭਰਾ ਵਰਗਾ ਹੈ।
ਹੂੰ
ਮੇਰੀ ਕੋਸ਼ਿਸ਼ ਨਿਰੰਤਰ ਜਾਰੀ ਰਹਿੰਦੀ ਹੈ ਤੇ ਆਹੀ ਮੈਨੂੰ ਲੱਗਦਾ ਹੈ ਕਿ ਉਹ ਲੋਕਾਂ ਦਾ ਪਿਆਰ ਹਰ ਦਿਨ ਵੱਧਦਾ ਜਾ ਰਿਹਾ ਹੈ।
ਹੂੰ ਹੂੰ
ਜਿੱਦਾਂ ਤੁਸੀਂ ਕਿਹਾ, ਪਹਿਲਾ ਇਲੈਕਸ਼ਨ ਮੈਂ ਲੜਿਆ ਤੇ ਮੇਰਾ ਦੋ ਹਜ਼ਾਰ ਤੇ ਅਠਾਸੀ ਵੋਟਾਂ ਦਾ ਮਾਰਜਨ ਸੀ।
ਹੂੰ
ਲੋਕਾਂ ਨੇ ਥੋੜਾ ਚਿਰ ਮੇਰਾ ਕੰਮ ਵੇਖਿਆ ਤੇ ਅਗਲੀ ਇਲੈਕਸ਼ਨ ਵਿੱਚ ਉਹਦਾ ਉਹਨੂੰ ਦਸ ਗੁਣਾ ਵਧਾ ਦਿੱਤਾ, ਸਿੱਧਾ ਉਹਨੂੰ ਵੀਹ ਹਜ਼ਾਰ ਵੋਟਾਂ ਦਾ ਮਾਰਜਨ ਕਰਤਾ।
ਜੀ
ਦੋ ਵਾਰੀ ਐਮਐਲਏ ਰਹਿਣ ਤੋਂ ਬਾਅਦ ਹੋਰ ਵਾਰੀ ਲੋਕਾਂ ਦਾ ਪਿਆਰ ਹੋਰ ਵਧਿਆ ਤੇ ਤੀਜੇ ਇਲੈਕਸ਼ਨ 'ਚ ਪੰਜਾਹ ਪਰਸੈਂਟ ਹੋਰ ਵਧਿਆ ਤੇ ਉਹ ਤੀਹ ਹਜ਼ਾਰ ਦੇ ਆਸ-ਪਾਸ ਉਹ ਮਾਰਜਨ ਪਹੁੰਚ ਗਿਆ।
ਹੂੰ ਹੂੰ
ਤੇ ਹੁਣ ਫਿਰ ਉਹ ਸਿਲਸਿਲਾ ਜਾਰੀ ਹੈ ਤੇ ਆਸ਼ੀਰਵਾਦ ਦੇਣ ਨੂੰ ਲੋਕ ਤਿਆਰ ਨੇ।
ਕਿਹੜਾ ਮੁੱਦਾ ਲੈ ਕੇ ਜਾ ਰਹੇ ਹੋ ਜੀ ਤੁਸੀਂ? ਇੱਕ ਕਿਹਾ ਸੀ ਕਿ ਜੇਕਰ ਵੋਟ ਅਸੀਂ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਕੀਤਾ ਤਾਂ ਵੋਟ ਨਾ ਪਾਇਓ।
ਬਿਲਕੁਲ, ਲੋਕਾਂ ਦੀ ਜੋ ਬੁਨਿਆਦੀ ਜ਼ਰੂਰਤਾਂ ਤੋਂ ਲੈ ਕੇ ਤੇ ਜਿਸ ਕਿਸਮ ਦੀ ਵੀ ਲੋਕਾਂ ਦੀ ਜ਼ਰੂਰਤਾਂ ਨੇ, ਕਈ ਕੰਮ ਇਦਾਂ ਨੇ ਜੋ ਸਾਡੇ ਦਾਇਰੇ 'ਚ ਹੁੰਦੇ ਨੇ, ਕਈ ਨਹੀਂ ਵੀ ਹੁੰਦੇ, ਆਪਾਂ ਉਹ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਵੇਖੋ, ਸੜਕਾਂ, ਸੀਵਰ ਦੀ ਲਾਈਨ, ਪਾਣੀ ਦੀ ਲਾਈਨ, ਕੈਮਰੇ, ਚੰਗੇ ਸਕੂਲ, ਚੰਗੇ ਹਸਪੀਟਲ, ਬਿਜਲੀ ਦੇ ਜ਼ੀਰੋ ਬਿੱਲ, ਇਹ ਸਭ ਤੇ ਦਾਇਰੇ 'ਚ ਹੁੰਦੇ ਨੇ।
ਹੂੰ ਹੂੰ
ਕਈ ਵਾਰੀ ਕੋਈ ਆਪਣੀ ਪਰਸਨਲ ਪ੍ਰੋਬਲਮ ਲੈ ਕੇ ਆ ਜਾਂਦਾ, ਜੇ ਉਹ ਵੀ ਤੁਸੀਂ ਸੁਲਝਾਉਣ ਦੀ ਕੋਸ਼ਿਸ਼ ਕਰੋ ਤੇ ਲੋਕ ਹੋਰ ਦਿਲੋਂ ਜੁੜਦੇ ਨੇ।
ਹੂੰ ਹੂੰ ਹੂੰ
ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਹਲਕੇ ਵਿੱਚ ਬਹੁਤ ਸਾਰੇ ਇਦਾਂ ਦੀਆਂ ਕਲੋਨੀਆਂ ਨੇ ਜਿੱਥੇ ਆਪਾਂ ਪਹਿਲੀ ਵਾਰ, ਸੱਤਰ ਸੱਤਰ ਸਾਲ ਪੁਰਾਣੀਆਂ ਕਲੋਨੀਆਂ ਨੇ, ਤੇ ਆਪਾਂ ਪਹਿਲੀ ਵਾਰ ਉੱਥੇ ਪਾਣੀ ਦੀ ਲਾਈਨ ਪਵਾਈ, ਪਹਿਲੀ ਵਾਰ ਆਪਾਂ ਉੱਥੇ ਸੀਵਰ ਦੀ ਲਾਈਨ ਪਵਾਈ।
ਹੂੰ ਹੂੰ ਹੂੰ
ਤੇ ਇਹ ਦੇਖਿਆ ਹੁਣ ਦੀ ਜਨਰੇਸ਼ਨ ਨੇ, ਉਸ ਤੋਂ ਪਹਿਲਾਂ ਵਾਲੀ ਜਨਰੇਸ਼ਨ ਨੇ।
ਇਹ ਲਾਈਫ ਲਾਈਨ ਤੇ ਬਹੁਤ ਕੁਝ ਅਸੀਂ ਲੋਕਾਂ ਦੇ ਵਿੱਚ ਜਾ ਰਹੇ, ਪਾਣੀ ਦਾ ਬਹੁਤ ਜ਼ਿਕਰ ਹੈਗਾ, ਸੀਵਰੇਜ ਦਾ ਬਹੁਤ ਜ਼ਿਕਰ ਹੈਗਾ, ਬਿਜਲੀ ਦਾ ਬਹੁਤ, ਇਹ ਲਾਈਫ ਲਾਈਨ ਹੈਗੀ ਲੋਕਾਂ ਦੀ। ਇਹ ਵਾਕਈ ਇਸ ਤੇ ਜਿਹੜਾ ਹੈਗਾ ਵਰਕ ਜਿਹੜਾ ਕੀਤਾ, ਉਹ ਉਸ ਦਾ ਨਤੀਜਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਚਰਚਾ ਬਣੀ। ਔਰ ਡਿਵੈਲਪਮੈਂਟ ਦਾ ਮੁੱਦਾ ਜਿਹੜਾ ਹੈਗਾ, ਆਮ ਤੌਰ ਤੇ ਟੀਵੀ ਚੈਨਲ ਸ਼ਾਮ ਨੂੰ ਤੁਸੀਂ ਵੀ ਦੇਖਦੇ ਹੋ, ਉਹ ਉੱਥੇ ਮਹਾਭਾਰਤ ਚੱਲ ਰਿਹਾ, ਹਿੰਦੂ ਮੁਸਲਮਾਨ ਦੂਸਰਾ ਚੱਲ ਰਿਹਾ ਹੁੰਦਾ, ਪਰ ਡਿਵੈਲਪਮੈਂਟ ਦੇ ਮੁੱਦੇ ਨੂੰ ਅੱਜ ਪੂਰੇ ਡਿਸਕਸ ਕੀਤਾ ਜਾ ਰਿਹਾ ਦਿੱਲੀ ਦੇ ਵਿੱਚ ਜੀ।
ਵੇਖੋ, ਦਿੱਲੀ ਦੇ ਲੋਕ ਸਮਝਦਾਰ ਨੇ, ਸਾਰੇ ਪਾਸੇ ਲੋਕ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਵਰਗੀ ਪਾਰਟੀ ਸਾਡੇ ਕੋਲ ਵੀ ਆਵੇ, ਸਾਡੇ ਕੋਲ ਵੀ ਇਹੋ ਜਿਹੀ ਆਪਸ਼ਨ ਹੋਵੇ।
ਹੂੰ
ਤੇ ਲੋਕਾਂ ਦੀ ਤੇ ਆਹੀ ਆਸ ਹੁੰਦੀ ਸਰਕਾਰ ਤੋਂ ਵੀ ਸਰਕਾਰ ਸਾਡੇ ਡਿਵੈਲਪਮੈਂਟ ਕਰੇ ਸਾਨੂੰ।
ਹੂੰ ਬੈਟਰ ਲਾਈਫ ਲਾਈਨ ਦਾ ਹੈ ਕੋਈ ਆਮ ਲੋਕਾਂ ਦੀ ਇਸ ਤੋਂ ਵੀ ਹੋਰ ਸੁਧਾਰ?
ਆਪਾਂ ਕਰਕੇ ਵਿਖਾਇਆ, ਆਪਾਂ ਕਰਕੇ ਵਿਖਾਇਆ।
ਹਾਂ
ਤੇ ਅੱਜ ਦਿੱਲੀ ਵਿੱਚ ਜੋ ਸੀਸੀਟੀਵੀ ਕੈਮਰੇ ਨੇ, ਦਿੱਲੀ ਇਕੱਲਾ ਸਾਡੇ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਸੀਸੀਟੀਵੀ ਕੈਮਰੇ ਵਾਲਾ ਸ਼ਹਿਰ ਗਿਣਿਆ ਜਾਂਦਾ ਹੈ।
ਜੀ। ਹੂੰ
ਪਿਛਲੇ ਨੌਂ ਸਾਲਾਂ ਦੇ ਦੌਰਾਨ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੇ ਹੁਣ ਤੱਕ ਆਪਾਂ ਸੱਠ ਨਵੇਂ ਫਲਾਈਓਵਰ ਬਣਾ ਬੈਠੇ ਆ।
ਹੂੰ ਹੂੰ
ਦਿੱਲੀ ਦੇ ਸਰਕਾਰੀ ਸਕੂਲਾਂ ਵਿੱਚ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਤੇ ਦੋ ਹਜ਼ਾਰ ਪੰਦਰਾਂ ਤੱਕ ਵੀਹ ਹਜ਼ਾਰ ਕਮਰੇ ਬਣੇ ਸੀ, ਆਪਾਂ ਪਿਛਲੇ ਨੌਂ ਸਾਲਾਂ ਦੇ ਅੰਦਰ ਓਨੇ ਕਮਰੇ ਬਣਾਏ ਨੇ।
ਹੂੰ ਹੂੰ
ਤੇ ਲੋਕਾਂ ਦੀ ਤੇ ਆਹੀ ਆਸ ਹੁੰਦੀ ਵੀ ਸਰਕਾਰ ਸਾਡੇ ਵਾਸਤੇ ਕੰਮ ਕਰੇ, ਤੇ ਮੋਟੇ ਤੌਰ ਤੇ ਸਾਰੀ ਪਾਰਟੀਆਂ ਆਪਣੇ ਜਦੋਂ ਵੋਟਾਂ ਲੈਣ ਜਾਂਦੀਆਂ ਤੇ ਵਾਅਦੇ ਵੀ ਇਹੋ ਜਿਹੇ ਕਰਦੀਆਂ, ਪਰ ਜਿਹੜੇ ਵਾਅਦੇ ਤੁਸੀਂ ਚੋਣਾਂ ਵਿੱਚ ਵੋਟ ਲੈਂਦੇ ਵੇਲੇ ਕਰ ਰਹੇ ਹੋ, ਚੋਣ ਜਿੱਤ ਕੇ ਤੁਸੀਂ ਉਹਨੂੰ ਪੂਰੇ ਕਰੋ ਤੇ ਜਨਤਾ ਤੁਹਾਨੂੰ ਕਦੇ ਵੀ ਨਹੀਂ ਛੱਡ।
ਜੀ ਜੀ ਜੀ। ਮੈਂ ਦੂਜੇ ਪਾਸੇ ਜਾਵਾਂ, ਇੱਕ ਤੰਤਰ ਹੁੰਦਾ ਜੀ, ਮੈਂ ਈਡੀ ਤੇ ਜ਼ਿਕਰ ਵੀ ਕਰਾਂਗਾ, ਮੈਂ ਸੀਬੀਆਈ ਦਾ ਜ਼ਿਕਰ ਵੀ ਕਰਾਂਗਾ, ਮੈਂ ਇਨਕਮ ਟੈਕਸ ਦਾ ਜ਼ਿਕਰ ਵੀ ਕਰਾਂਗਾ ਔਰ ਮੈਂ ਤੁਹਾਡੀ ਜੇਲ੍ਹ ਜਾਣ ਦਾ ਵੀ ਜ਼ਿਕਰ ਕਰਾਂਗਾ। ਜਰਨੈਲ ਜੀ, ਇਸ ਤੋਂ ਬਿਨਾਂ ਗੱਲ ਅਧੂਰੀ ਆ, ਤੁਹਾਨੂੰ ਜੇਲ੍ਹ ਵੀ ਜਾਣਾ ਪਿਆ।
ਆ ਵੇਖੋ, ਬਹੁਤ ਸਾਰੇ ਸਾਡੇ ਤੇ ਮੁਕੱਦਮੇ ਕੀਤੇ ਗਏ ਤੇ ਸਾਡੀ ਪਾਰਟੀ ਦੇ ਜਦੋਂ ਸਾਡੀ ਪੰਜਾਬ ਸਰਕਾਰ ਬਣੀ, ਦਿੱਲੀ ਵਿੱਚ ਇਹਨਾਂ ਦੀ ਸੱਤਰ ਚੋਂ ਤਿੰਨ ਆਈਆਂ ਸੀ, ਪੰਜਾਬ 'ਚ ਉਹਦੇ ਨਾਲੋਂ ਵੀ ਮਾੜਾ ਹਾਲ ਹੋਇਆ।
ਹੂੰ ਹੂੰ
ਪੰਜਾਬ 'ਚ ਇਹਨਾਂ ਦੀ ਇੱਕ ਸੌ ਸਤਾਰਾਂ ਚੋਂ ਸਿਰਫ ਦੋ ਸੀਟਾਂ ਆਈਆਂ।
ਹੂੰ
ਤੇ ਫਿਰ ਬੀਜੇਪੀ ਜੋ ਦੇਸ਼ ਦੀ ਦੁਨੀਆ ਦੀ ਕਹਿੰਦੀ ਆਪਾਂ ਸਭ ਤੋਂ ਵੱਡੀ ਪਾਰਟੀ ਆ, ਉਹਨਾਂ ਨੇ ਸੋਚ ਲਿਆ ਵੀ ਇਹਨੂੰ ਖਤਮ ਕਰਨਾ ਆਮ ਆਦਮੀ ਪਾਰਟੀ ਨੂੰ, ਇਹਨਾਂ ਦੇ ਕੰਮਾਂ ਨੂੰ ਖਤਮ ਕਰਨਾ, ਕਿਉਂਕਿ ਕੰਮਾਂ ਵਿੱਚ ਰੀਸ ਕਰ ਨਹੀਂ ਸਕਦੇ।
ਹੂੰ ਹੂੰ
ਪਰ ਵੱਡੀ ਪਾਰਟੀ ਹੈ, ਤਾਕਤਵਰ ਪਾਰਟੀ ਹੈ, ਬਹੁਤ ਪਾਵਰ ਹੈ ਉਹਨਾਂ ਕੋਲ, ਬਹੁਤ ਪੈਸਾ ਹੈਗਾ।
ਹੂੰ
ਤੇ ਸਾਡੇ ਸਭ ਤੋਂ ਪਹਿਲਾਂ ਪੀਡਬਲਯੂਡੀ ਮਿਨਿਸਟਰ ਨੂੰ ਅਰੈਸਟ ਕੀਤਾ ਸਤਿੰਦਰ ਜੈਨ ਜੀ ਨੂੰ, ਫਿਰ ਸੰਜੇ ਸਿੰਘ ਜੀ ਨੂੰ, ਫਿਰ ਮਨੀਸ਼ ਸਿਸੋਦੀਆ ਜੀ ਨੂੰ, ਫਿਰ ਵੀ ਨਹੀਂ ਰੱਜੇ ਤੇ ਕੇਜਰੀਵਾਲ ਸਾਹਿਬ ਨੂੰ ਅਰੈਸਟ ਕਰ ਲਿਆ ਵੀ ਇਹਨਾਂ ਦੇ ਕੰਮ ਅਸੀਂ ਰੋਕਣੇ ਸਾਰੇ ਦੇ ਸਾਰੇ।
ਹੂੰ ਹੂੰ ਹੂੰ
ਪਰ ਕਹਿੰਦੇ ਨੇ ਜਿੱਥੇ ਤੁਹਾਡੀ ਜੇ ਨੀਅਤ ਸਾਫ਼ ਹੈ ਤੇ ਪ੍ਰਮਾਤਮਾ ਆਪ ਤੁਹਾਡਾ ਸਾਥ ਦਿੰਦਾ।
ਹੂੰ
ਉਹ ਔਖਾ ਸਮਾਂ ਲੰਘ ਗਿਆ, ਥੋੜੇ ਟਾਈਮ ਕੰਮ ਡਿਸਟਰਬ ਜ਼ਰੂਰ ਹੋਏ, ਪਰ ਅਲਟੀਮੇਟਲੀ ਸਾਰੇ ਲਾਈਨ ਅਪ ਹੋਏ।
ਜੀ
ਤੇ ਲੋਕ ਇਸ ਤਾਨਾਸ਼ਾਹੀ ਨੂੰ ਪਸੰਦ ਨਹੀਂ ਕਰਦੇ, ਲੋਕ ਇਸ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦੇ, ਤੇ ਜਿਨ੍ਹਾਂ ਕੋਲ ਕੰਮ ਨਹੀਂ ਹੁੰਦੇ ਦੱਸਣ ਵਾਸਤੇ ਉਹਨਾਂ ਕੋਲ ਫਿਰ ਆਹੀ ਸਭ ਹੁੰਦਾ।
ਹੂੰ ਹੂੰ
ਉਹ ਨਫ਼ਰਤ ਵੰਡਦੇ ਆ, ਉਹ ਹਿੰਦੂ ਮੁਸਲਮਾਨਾਂ ਨੂੰ ਲੜਾਉਂਦੇ ਆ, ਕਦੀ ਕਹਿ ਕੇ ਕਦੀ ਹਿੰਦੂ ਸਿੱਖਾਂ ਨੂੰ ਲੜਾਉਂਦੇ ਆ, ਆਪਸ 'ਚ ਪਾੜ ਪਾਉਂਦੇ ਆ।
ਹੂੰ ਹੂੰ ਹੂੰ
ਤੇ ਲੋਕਾਂ ਨੂੰ ਇਹ ਸਭ ਨਹੀਂ ਚਾਹੀਦਾ। ਲੋਕਾਂ ਦੀ ਆਸ ਸਰਕਾਰ ਤੋਂ ਆ ਹੁੰਦੀ ਵੀ ਸਰਕਾਰ ਸਾਡੀ ਸਾਡੇ ਵਾਸਤੇ ਕੀ ਕਰ ਰਹੀ, ਸਾਡੀ ਡਿਵੈਲਪਮੈਂਟ ਵਾਸਤੇ ਕੀ ਕਰ ਰਹੀ ਹੈ।
ਜੀ
ਉਹਦੇ ਵਿੱਚ ਜੇ ਕਿਸੇ ਨੇ ਕੁਝ ਕਰਕੇ ਵਿਖਾਇਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ ਨੇ ਕਰਕੇ ਵਿਖਾਇਆ।
ਹੂੰ
ਤੇ ਉਸ ਤੋਂ ਵਧੀਆ ਮੈਂ ਤੁਹਾਨੂੰ ਸਰਕਾਰ ਸਾਫ਼ ਨੀਅਤ ਦਾ ਪ੍ਰਮਾਣ ਦੇਣ ਲੱਗਾ ਕਿ ਇੰਨੀ ਸਾਰੀ ਸਹੂਲਤਾਂ ਦੇਣ ਤੋਂ ਬਾਅਦ ਦਿੱਲੀ ਦੇ ਹਰ ਪਰਿਵਾਰ ਨੂੰ ਮੋਟਾ-ਮੋਟੀ ਪੰਦਰਾਂ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਹਰ ਮਹੀਨੇ ਬਚਤ ਹੁੰਦੀ ਹੈ।
ਹੂੰ ਹੂੰ
ਬਈ ਤੁਸੀਂ ਬਿਜਲੀ ਦਾ ਫਾਇਦਾ ਗਿਣ ਲਓ, ਪਾਣੀ ਦਾ ਫਾਇਦਾ ਗਿਣ ਲਓ, ਮੈਡੀਕਲ ਦਾ, ਐਜੂਕੇਸ਼ਨ ਦਾ, ਬੱਸਾਂ ਵਿੱਚ ਫ੍ਰੀ ਟਰੈਵਲ ਦਾ, ਇਹ ਸਾਰੇ ਫਾਇਦੇ ਗਿਣ ਲਓ ਤੇ ਪੰਦਰਾਂ ਤੋਂ ਪੱਚੀ ਹਜ਼ਾਰ ਰੁਪਏ ਮਹੀਨਾ ਹਰ ਪਰਿਵਾਰ ਨੂੰ ਆਮ ਆਦਮੀ ਪਾਰਟੀ ਬਚਾ ਕੇ ਦਿੰਦੀ ਹੈ।
ਜੀ ਜੀ
ਇਹ ਸਭ ਕਰਨ ਤੋਂ ਬਾਅਦ ਵੀ ਇਕਲੌਤੀ ਇਹੋ ਜਿਹੀ ਪਾਰਟੀ ਹੈ ਜਿਹਦਾ ਬਜਟ ਪ੍ਰੋਫਿਟ ਵਿੱਚ ਹੈ ਪੂਰੇ ਮੁਲਕ ਵਿੱਚ, ਜੋ ਘਾਟੇ 'ਚ ਨਹੀਂ ਚੱਲਦੀ।
ਹੂੰ ਜੀ।
ਤੇ ਇਹ ਪਰਮਾਤਮਾ ਦੀ ਮਿਹਰ ਹੈ ਤੇ ਲੋਕਾਂ ਦਾ ਆਸ਼ੀਰਵਾਦ ਹੈ।
ਜਰਨੈਲ ਜੀ, ਸੋਸ਼ਲ ਮੀਡੀਆ ਵੇਖਦੇ ਹੋਵੋਗੇ, ਸਮਾਂ ਲੱਗ ਜਾਂਦਾ ਵੇਖਣ ਦਾ ਜੀ?
ਜੀ ਮੈਂ ਕਦੇ ਕਦੇ ਵੇਖਦਾ।
ਕੀ ਰਿਸਪੌਂਸ ਆ ਜੀ? ਕਿਉਂਕਿ ਆਮ ਤੌਰ ਤੇ ਹੁਣ ਤਾਂ ਸੋਸ਼ਲ ਮੀਡੀਆ ਤੋਂ ਤੁਹਾਨੂੰ ਰਿਸਪੌਂਸ ਜਿਹੜਾ ਹੈਗਾ ਸਰਕਾਰ ਦਾ, ਆਪਣੀ ਦਾ, ਆਪਣੇ ਕੰਮਾਂ ਦਾ, ਜਾਂ ਤੁਹਾਡੇ ਖਿਲਾਫ ਜਿਹੜੀ ਐਂਟੀ ਇਨਕੰਬੈਂਸੀ ਹੁੰਦੀ ਉਹਦਾ ਵੀ ਤੁਹਾਨੂੰ ਪਤਾ ਲੱਗ ਜਾਂਦਾ ਜੀ।
ਮੈਂ ਤੁਹਾਨੂੰ ਜਿੱਦਾਂ ਸ਼ੁਰੂ 'ਚ ਦੱਸਿਆ ਵੀ ਮੇਰੀ ਜੋ ਕੋਸ਼ਿਸ਼ ਚੱਲ ਰਹੀ ਹੈ ਕਿ ਮੈਂ ਹਰ ਪਰਿਵਾਰ ਨਾਲ ਆਪਣੇ ਪਰਿਵਾਰ ਦੇ ਜੀ ਵਰਗਾ, ਇੱਕ ਮੈਂਬਰ ਵਰਗਾ ਰਿਸ਼ਤਾ ਬਣਾ ਕੇ ਚੱਲਾਂ। ਉਹਦੇ 'ਚ ਮੈਂ ਹਰ ਦਿਨ ਕੋਸ਼ਿਸ਼ ਕਰਦਾ ਤੇ ਵਾਹਿਗੁਰੂ ਦੀ ਮਿਹਰ ਨਾਲ ਲੋਕਾਂ ਵੱਲੋਂ ਵੀ ਬੇਹਿਸਾਬ ਪਿਆਰ ਮੈਨੂੰ ਮਿਲ ਰਿਹਾ ਤੇ ਮੈਨੂੰ ਲੱਗਦਾ ਇਸ ਵਾਰੀ ਲੋਕ ਕਹਿੰਦੇ ਨੇ ਵੀ ਆਪਾਂ ਪਿਛਲੀ ਵਾਰ ਦਾ ਵੀ ਰਿਕਾਰਡ ਤੋੜਾਂਗੇ, ਪਿਛਲੀ ਵਾਰ ਨਾਲੋਂ ਵੱਧ ਪਿਆਰ ਤੇ ਆਸ਼ੀਰਵਾਦ ਦੇ ਕੇ ਇਹ ਸੀਟ ਜਿੱਤਾਂਗੇ।
ਹੂੰ ਹੂੰ ਇੱਕ ਇੱਕ ਮੈਂ ਥੋੜਾ ਪਰਸਨਲ ਜਿਹਾ ਸਵਾਲ ਪੁੱਛਣਾ ਜੀ, ਤੇ ਉਹ ਇਹ ਆ ਕਿ ਜਦੋਂ ਘੱਟ ਗਿਣਤੀ ਦੇ ਵਿੱਚ ਇੱਕ ਸਿੱਖ ਪਰਿਵਾਰ ਦਾ ਬੱਚਾ ਜਾਂਦਾ ਜੀ, ਕਿਸੇ ਵੀ ਜਾਂਦਾ, ਕਿਉਂਕਿ ਦਿੱਲੀ ਦੇ ਵਿੱਚ ਬਹੁਤ ਸਾਰੇ ਪੂਰਵਾਂਚਲ ਦੇ ਵੀ ਲੋਕ ਵੀ ਹੈਗੇ ਨੇ, ਬੰਗਾਲ ਤੋਂ ਲੋਕ ਵੀ ਹੈਗੇ ਨੇ, ਥੋੜ੍ਹਾ ਜਿਹਾ ਔਖਾ ਹੁੰਦਾ ਕਿ ਪੰਜਾਬੀ ਜਿਹੜੇ ਸਾਡੀ ਮਦਰ ਲੈਂਗੁਏਜ ਹੈਗੀ ਉਹਦੇ ਵਿੱਚ ਜਾ ਕੇ ਉਹਨਾਂ ਨੂੰ ਗੱਲ ਸਮਝਾਉਣਾ, ਗੱਲਬਾਤ ਕਰਨੀ?
ਨਹੀਂ, ਦਿੱਲੀ 'ਚ ਇੱਦਾਂ ਦਾ ਕੁਛ ਨਹੀਂ। ਤੇ ਜਿਹੜੇ ਹਲਕੇ 'ਚ ਤੁਸੀਂ ਬੈਠੇ ਹੋ ਇੱਥੇ ਤੇ ਇਹਨੂੰ ਤੇ ਦਿੱਲੀ ਦਾ ਪੰਜਾਬ ਕਹਿੰਦੇ ਆ।
ਹੂੰ
ਇੱਥੇ ਵੈਸਟ ਦਿੱਲੀ 'ਚ ਤੇ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਤੇ ਦਿੱਲੀ ਪੰਜਾਬੀ ਦਿੱਲੀ ਦੀ ਅਫੀਸ਼ੀਅਲ ਸੈਕਿੰਡ ਲੈਂਗੁਏਜ ਹੈ।
ਹੂੰ ਭਰੋਸੇਯੋਗਤਾ ਬਣਦੀ ਹੈ।
ਇੱਥੇ ਪੰਜਾਬੀ ਹਾਂ, ਤੇ ਉੱਦਾਂ ਦੀ ਕੋਈ ਗੱਲ ਨਹੀਂ, ਅਸੀਂ ਸਾਨੂੰ ਆਪਾਂ ਹਿੰਦੀ ਵੀ ਬੋਲ ਲਈਦੀ ਹੈ ਤੇ ਦਿੱਲੀ 'ਚ ਪੰਜਾਬੀ ਬੋਲਣ ਵਾਲੇ ਲੋਕ, ਪੰਜਾਬੀ ਸਮਝਣ ਵਾਲੇ ਵੱਡੀ ਗਿਣਤੀ 'ਚ ਹੈ।
ਹੂੰ ਡਿਫਰੈਂਟ ਕੀ ਆ ਜੀ? ਪੰਜਾਬ ਦੀ ਪੋਲਿਟਿਕਸ ਨੂੰ ਬਹੁਤ ਨੇੜੇ ਤੋਂ ਦੇਖ ਕੇ ਆਏ ਹੋ ਜੀ, ਪੰਜਾਬ ਤੁਹਾਡਾ ਚੱਕਰ ਲੱਗਦਾ ਰਹਿੰਦਾ ਹਰ ਰੋਜ਼ ਦੀ ਤਰ੍ਹਾਂ ਹੀ, ਤੁਹਾਨੂੰ ਪੰਜਾਬ ਘਰ ਬਣ ਚੁੱਕਿਆ ਜੀ। ਪੰਜਾਬ ਦੇ ਲੋਕ ਬੜਾ ਛੇਤੀ ਨਾਰਾਜ਼ ਹੋ ਜਾਂਦੇ ਵੀ ਜਰਨੈਲ ਸਿੰਘ ਜੀ ਫੋਨ ਨਹੀਂ ਚੱਕਿਆ, ਯਾਰ ਜਰਨੈਲ ਸਿੰਘ ਜੀ ਨੇ ਫੋਨ ਨਹੀਂ ਚੱਕਿਆ, ਮੈਂ ਨਹੀਂ ਗੱਲ ਕਰਨਾ। ਪੰਜਾਬ ਦੀ ਰਾਜਨੀਤੀ ਔਰ ਦਿੱਲੀ ਦੀ ਰਾਜਨੀਤੀ 'ਚ ਕੋਈ ਤੁਹਾਨੂੰ ਲੰਬਾ ਤਜਰਬਾ ਹੋ ਗਿਆ ਜੀ, ਫਰਕ ਸਮਝਣਾ ਚਾਹਾਂਗੇ ਜੀ।
ਹੂੰ ਆ ਵੇਖੋ, ਦਿੱਲੀ ਦੇ ਲੋਕ ਇਸ ਚੀਜ਼ ਨੂੰ ਐਕਸਪੀਰੀਅੰਸ ਕਰ ਬੈਠੇ ਨੇ ਕਿ ਰਾਜਨੀਤੀ ਜੇ ਸਿੰਪਲ ਹੁੰਦੀ ਹੈ ਨਾ, ਨੇਤਾ ਜੇ ਐਕਸੈਸਿਬਲ ਹੁੰਦਾ ਤੇ ਆਪਾਂ ਜ਼ਿਆਦਾ ਕੰਮ ਕਰਾ ਸਕਦੇ ਹਾਂ। ਪੰਜਾਬ 'ਚ ਥੋੜੀ, ਪੰਜਾਬ ਕਹਿ ਲਓ ਜਾਂ ਬਾਕੀ ਦੇ ਸੂਬੇ ਕਹਿ ਲਓ, ਇੱਕ ਗੈਪ ਬਣਿਆ ਹੋਇਆ ਸੀ। ਆਮ ਜਨਤਾ ਤੇ ਨੇਤਾ ਦੇ ਵਿੱਚ ਇੱਕ ਬਹੁਤ ਵੱਡਾ ਡਿਸਟੈਂਸ ਹੁੰਦਾ ਸੀ। ਜਿਹੜੇ ਨੇਤਾ ਦੇ ਆਸ-ਪਾਸ ਦੇ ਉਹਦੇ ਖਾਸ ਬੰਦੇ ਹੁੰਦੇ ਸੀ, ਉਹਨੂੰ ਮਿਲ ਸਕਦੇ ਸੀ। ਦਿੱਲੀ 'ਚ ਆਪਾਂ ਇਸ ਚੀਜ਼ ਨੂੰ ਖਤਮ ਕੀਤਾ, ਉਸ ਵੀਆਈਪੀ ਕਲਚਰ ਨੂੰ ਖਤਮ ਕੀਤਾ। ਉਸ ਤੋਂ ਬਾਅਦ ਪੰਜਾਬ 'ਚ ਹੁਣ ਆਪਾਂ ਉਹ ਚੀਜ਼ ਸ਼ੁਰੂ ਕੀਤੀ ਹੈ ਤੇ ਲੋਕਾਂ ਨੂੰ ਤੇ ਹਮੇਸ਼ਾ ਆਹੀ ਪਸੰਦ ਹੈ ਵੀ ਨੇਤਾ ਸਾਡੇ ਵਰਗਾ ਹੀ ਹੋਵੇ, ਸਾਡਾ ਲੀਡਰ, ਸਾਡੇ ਐਕਸੈਸਿਬਿਲਟੀ ਹੋਵੇ, ਸਾਨੂੰ ਆਪਾਂ ਜਦੋਂ ਸਾਡੀ ਲੋੜ ਪੈਣ ਤੇ ਅਸੀਂ ਉਹਨੂੰ ਮਿਲ ਸਕੀਏ, ਆਪਣਾ ਦੁੱਖ ਦਰਦ ਦੱਸ ਸਕੀਏ ਤੇ ਉਹਨੂੰ ਸੁਣ ਕੇ ਸਾਡੇ ਮਸਲੇ ਹੱਲ ਕਰੇ।
ਆਮ ਲੋਕ ਐਕਸੈਸ ਜਿਹੜਾ ਹੈਗਾ,
ਦਿੱਲੀ 'ਚ ਇਹ ਚੀਜ਼ ਆਪਾਂ ਕਰ ਰਹੇ ਹਾਂ ਤੇ ਦਿੱਲੀ ਦੇ ਲੋਕ ਦੇਖੋ ਆਮ ਆਦਮੀ ਪਾਰਟੀ ਨੂੰ ਛੱਡ ਨਹੀਂ ਰਹੇ, ਇੱਕ ਤੋਂ ਬਾਅਦ ਇੱਕ ਹੋਰ ਜ਼ਿਆਦਾ ਪਿਆਰ ਦੇ ਕੇ ਜਿਤਾ ਰਹੇ ਨੇ।
ਜੀ। ਸਰਵੇ ਹੁੰਦਾ ਹੋਊਗਾ, ਤੁਹਾਡੇ ਵੀ ਸਰਵੇ ਕਰਾਇਆ ਹੋਊਗਾ ਜੀ, ਕੋਈ ਫੀਡਬੈਕ ਕਿਹੋ ਜਿਹਾ ਜੀ, ਮੁਕਾਬਲਾ ਕਿਹਦੇ ਨਾਲ ਆ ਜੀ?
ਜੀ ਬਿਲਕੁਲ, ਸਾਰੀ ਪਾਰਟੀਆਂ ਨੇ ਸਰਵੇ ਕਰਾਏ, ਬਹੁਤ ਸਾਰੇ ਨਿਊਜ਼ ਚੈਨਲ ਨੇ ਸਰਵੇ ਕੀਤੇ, ਸਾਡੀ ਆਪਣੀ ਪਾਰਟੀ ਦੇ ਸਰਵੇ ਹੋਏ ਤੇ ਪਰਮਾਤਮਾ ਦਾ ਮੈਂ ਸ਼ੁਕਰ ਕਰਦਾ ਕਿ ਸਾਰੇ ਸਰਵੇ ਤੇ ਆਪਾਂ ਅਵਲ ਆਏ।
ਹੂੰ ਲੇਟੈਸਟ ਸਰਵਾ ਕੀ ਕਹਿੰਦਾ ਜੀ?
ਹਾਂਜੀ,
ਲੇਟੈਸਟ ਜਿਹੜਾ ਕਿ ਸਰਵੇ ਜਿਹੜਾ ਹੈਗਾ ਉਹ ਕੀ ਕਹਿ ਰਿਹਾ?
ਸਾਰੇ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਫੇਵਰ 'ਚ ਸਰਵੇ ਆਏ ਨੇ ਤੇ ਰਿਜ਼ਲਟ ਵੀ ਆਪਣੇ ਫੇਵਰ 'ਚ ਹੀ ਆਇਆ।
ਹੂੰ ਓਡੇ ਵੱਡਾ ਮਾਰਜਨ ਮਿਲੇਗਾ ਜੀ ਜਿਹੜਾ ਪਿਛਲੇ ਦੋ ਹਜ਼ਾਰ?
ਬਿਲਕੁਲ, ਇਹ ਗੱਲ ਤੁਸੀਂ ਬਹੁਤ ਵਧੀਆ ਪੁੱਛੀ ਹੈ। ਸਾਡਾ ਜੋ ਅਸਲੀ ਕੰਪੀਟੀਸ਼ਨ ਹੈ, ਅਸਲ ਜੋ ਸਾਡੀ ਚੈਲੰਜ ਹੈ, ਉਹ ਸਾਡਾ ਆਪਣੇ ਪਿਛਲੀ ਵਾਰ ਦੇ ਮਾਰਜਨ ਦੇ ਨਾਲ ਹੀ ਹੈ।
ਹੂੰ ਆਮ ਤੌਰ ਤੇ ਬੱਚਾ ਵੀ ਸਕੂਲ ਜਾਂਦਾ ਉਹਦਾ ਨਤੀਜਾ ਪਿਛਲੇ ਦੇ ਮੁਕਾਬਲੇ ਦੂਜੇ ਸੁਧਾਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ ਬਿਲਕੁਲ, ਤੇ ਸਾਡੀ ਆਹੀ ਕੋਸ਼ਿਸ਼ ਹੈ, ਸਾਡੀ ਲੜਾਈ ਜੋ ਹੈ ਆਪਣੇ ਪੁਰਾਣੇ ਰਿਕਾਰਡ ਨੂੰ ਬ੍ਰੇਕ ਕਰਨ ਦੀ ਹੀ ਹੈ।
ਹੂੰ
ਤੇ ਪਿਛਲੀ ਵਾਰ ਦੇ ਲਗਭਗ ਤੀਹ ਹਜ਼ਾਰ ਵੋਟਾਂ ਦਾ ਮਾਰਜਨ ਰਿਹਾ ਸੀ ਤੇ ਇੱਕ ਵਾਰੀ ਇਸ ਵਾਰੀ ਆਪਾਂ ਉਹਨੂੰ ਉਸ ਤੋਂ ਬਾਅਦ ਵੋਟਾਂ ਨਾਲ ਲੈ ਕੇ ਆਵਾਂਗੇ।
ਜੀ ਜਰਨੈਲ ਜੀ, ਆਖਰੀ ਸਵਾਲ ਲਵਾਂਗੇ, ਤਿੰਨ ਸਾਨੂੰ ਵੱਡੇ ਕਾਰਨ ਦੱਸੋ ਜੀ ਜਿਹੜੇ ਜਿਹਦੇ ਕਰਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਜਿਹਦਾ ਇਸ਼ੂ ਜਿਹੜਾ ਹੈਗਾ ਲੋਕਾਂ ਦੇ ਵਿੱਚ ਐਡਰੈਸ ਹੋ ਰਿਹਾ, ਡਿਸਕਸ਼ਨ ਜਿਹੜੀ ਹੈਗੀ ਆ ਉਹ ਆਮ ਲੋਕਾਂ ਦੇ ਵਿੱਚ ਹੈ ਜੀ।
ਬਿਲਕੁਲ, ਹਾਂ, ਸਭ ਤੋਂ ਪਹਿਲੀ ਗੱਲ ਕੰਮ ਨੂੰ ਵੋਟ ਪਾਉਣੀ ਹੈ, ਇਮਾਨਦਾਰ ਰਾਜਨੀਤੀ ਨੂੰ ਸਪੋਰਟ ਕਰਨਾ ਤੇ ਆਪਣੇ ਵਰਗਾ, ਆਪਣੇ ਜੋ ਤੁਹਾਡਾ ਭਰਾ ਤੇ ਪੁੱਤਰ ਬਣ ਕੇ ਕੰਮ ਕਰੇ, ਇਹੋ ਜਿਹੇ ਲੀਡਰ ਨੂੰ ਸਪੋਰਟ ਕਰਨਾ ਹੈ।
ਹੂੰ ਹੂੰ ਮੁਕਾਬਲਾ ਕਿਹਦੇ ਨਾਲ ਆ ਜੀ, ਬੀਜੇਪੀ ਜਾਂ ਕਾਂਗਰਸ?
ਆਪਣੇ ਪੁਰਾਣੇ ਰਿਕਾਰਡ ਦੇ ਨਾਲ, ਆਪਣੇ ਪੁਰਾਣੇ ਮਾਰਜਨ ਦੇ ਨਾਲ।
ਕਾਂਗਰਸ ਕਿੱਥੇ ਸਟੈਂਡ ਕਰਦੀ ਹੈ?
ਕਾਂਗਰਸ ਕਿੱਥੇ ਵੀ ਨਹੀਂ ਹੈਗੀ ਤੇ ਜੋ ਕਾਂਗਰਸ ਦਾ ਹਾਲ ਦਿੱਲੀ 'ਚ ਹੋਇਆ ਉਹ ਇਸੇ ਵਾਰੀ ਬੀਜੇਪੀ ਦਾ ਹੋਣ ਜਾ ਰਿਹਾ।
ਸਾਰਾ ਵੋਟ ਸ਼ਿਫਟ ਆਮ ਆਦਮੀ ਪਾਰਟੀ ਨੂੰ, ਬੀਜੇਪੀ ਨੂੰ ਨੁਕਸਾਨ ਹੋਇਆ ਜੀ।
ਕਾਂਗਰਸ ਨੂੰ ਦਿੱਲੀ 'ਚ ਕੋਈ ਵੋਟ ਪਾ ਕੇ ਰਾਜੀ ਨਹੀਂ ਹੈਗਾ। ਕਾਂਗਰਸ ਦਾ ਜ਼ੀਰੋ ਦਾ ਰਿਕਾਰਡ ਬਰਕਰਾਰ ਰਹੇਗਾ ਤੇ ਬੀਜੇਪੀ ਵੀ ਲਗਭਗ ਉੱਥੇ ਹੀ ਰੁਕੇਗੀ।
ਧੰਨਵਾਦ ਜਰਨੈਲ ਜੀ ਸਾਡੇ ਨਾਲ ਜੁੜਨ ਦੇ ਲਈ।
ਬਹੁਤ ਧੰਨਵਾਦ।
ਤਾਂ ਤਿਲਕ ਨਗਰ ਤੋਂ ਚੌਥੀ ਵਾਰ ਕਿਸਮਤ ਅਜਮਾ ਰਹੇ ਨੇ, ਤਿੰਨ ਵਾਰ ਦੇ ਲਗਾਤਾਰ ਵਿਧਾਇਕ, ਔਰ ਜਦੋਂ ਤਿੰਨ ਵਾਰ ਵਿਧਾਇਕ ਬਣ ਜਾਂਦਾ ਨਾਰਾਜ਼ਗੀਆਂ ਵੀ ਆਪਣੀਆਂ ਦੀਆਂ ਹੋ ਜਾਂਦੀਆਂ, ਪਰ ਜਦੋਂ ਤੀਸਰੀ ਵਾਰ ਲੜ ਰਹੇ ਸੀ, ਉਦੋਂ ਲੱਗ ਰਿਹਾ ਸੀ ਕਿ ਕੀ ਤਿੰਨ ਦਫਾ ਪਹੁੰਚਣਗੇ ਕਿ ਨਹੀਂ ਪਹੁੰਚਣਗੇ, ਪਰ ਜਿੱਤੇ ਔਰ ਆਪਣਾ ਰਿਕਾਰਡ ਤੋੜਿਆ। ਹੁਣ ਚੌਥੀ ਵਾਰ ਆਪਣਾ ਰਿਕਾਰਡ ਬ੍ਰੇਕ ਕਰਨ ਲਈ ਜਿਹੜੇ ਹੈਗੇ ਨੇ ਚੋਣ ਲੜ ਰਹੇ ਨੇ ਔਰ ਦਾਅਵਾ ਵੀ ਕੀਤਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣਨਗੇ, ਦਿੱਲੀ ਦੀ ਜਨਤਾ ਭਰੋਸਾ ਕਰੇਗੀ, ਚੌਥੀ ਵਾਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਲਹਿਰਾਏਗਾ।